ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਫਸਲਾਂ ਵਿੱਚ ਵਾਧਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਜਿਵੇਂ ਪ੍ਰਚਾਰ ਮਾਧਿਅਮਾਂ ਤੇ ਦੀਵਾਲੀ ਦਾ ਤੋਹਫਾ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈਗਾ ਵਾ, ਦੇਖੋ, ਇਹਨੂੰ ਵਿਚਾਰਨ ਦਾ ਸਵਾਲ ਹੈਗਾ। 160 ਰੁਪਏ ਕਣਕ ਦਾ ਰੇਟ ਵਧਿਆ ਹੈਗਾ ਵਾ, ਇਹ ਕੁੱਲ ਵਾਧਾ 6.60 ਹੈਗਾ। ਉਹ 100 100% ਵਾਧਾ ਕਹੀ ਜਾਂਦੇ ਆ, ਤਾਂ ਗਲਤ ਬਿਆਨਬਾਜ਼ੀ ਪ੍ਰਚਾਰ ਮਾਧਿਅਮਾਂ 'ਚ ਨਹੀਂ ਹੋਣੀ ਚਾਹੀਦੀ। ਕਣਕ ਪੰਜਾਬ ਦੀਆਂ ਮੰਡੀਆਂ 'ਚ ਖਰੀਦੀ ਜਾਂਦੀ, ਹਜੇ ਇਹ ਅਪ੍ਰੈਲ 'ਚ ਜਾ ਕੇ ਲਾਗੂ ਹੋਣਾ ਹੈਗਾ। ਜੌਂ ਦਾ, ਚਣੇ ਦਾ, ਮਸਰ ਦਾ, ਸਰੋਂ ਦਾ, ਸੂਰਜਮੁਖੀ ਦਾ ਜਿੰਨਾ ਵੀ ਵਾਧਾ ਹੋਇਆ ਇੱਥੇ ਸਾਡੇ ਕੋਲ ਸਾਹਮਣੇ ਆ, ਕਿਸੇ ਦਾ 8 ਪੁਆਇੰਟ ਤੋਂ ਵੱਧ ਹੈ, ਕਿਸੇ ਦਾ 4 ਪੁਆਇੰਟ ਦੇ ਨੇੜੇ ਹੈ, ਕਿਸੇ ਦਾ 4.5 ਪੁਆਇੰਟ ਹੈ, ਕਿਸੇ ਦਾ 10 ਪੁਆਇੰਟ ਹੈ, ਪਰਸੈਂਟ ਆ। ਇਹ ਵਾਧਾ ਪੰਜਾਬ ਨੂੰ ਕੀ ਫਾਇਦਾ? ਇੱਥੇ ਤੇ ਕੋਈ ਫਸਲ ਵੀ ਖਰੀਦੀ ਨਹੀਂ ਜਾਂਦੀ। ਮੰਨ ਲਓ ਆ ਸੂਰਜਮੁਖੀ ਆ, 6540 ਦਾ ਵਾ, ਪੰਜਾਬ ਦੀਆਂ ਮੰਡੀਆਂ 'ਚ 3000 ਨੂੰ ਨਹੀਂ ਵਿਕਣਾ ਕਿ ਸਾਨੂੰ ਕੀ ਫਾਇਦਾ? ਦੇਸ਼ ਦੇ ਅੰਦਰ ਵੀ ਇਹ ਬਾਕੀ ਫਸਲਾਂ ਬਹੁਤੇ ਵੱਡੇ ਪੱਧਰ ਤੇ ਖਰੀਦੀਆਂ ਨਹੀਂ ਜਾਂਦੀਆਂ। ਇਸੇ ਕਰਕੇ ਕਹਿੰਦੇ ਵੀ MSP legal guarantee ਕਾਨੂੰਨ ਬਣਾਓ, ਔਰ ਜਿਹੜੀ ਤੁਸੀਂ MSP ਐਲਾਨਦੇ ਜੇ, ਉਹ ਮੰਡੀ ਵਿੱਚ ਉਸੇ ਰੇਟ ਤੇ ਖਰੀਦੋ। ਇਹਦੋਂ ਗਾਹਾਂ ਇਹ ਅਸੀਂ ਮੰਗਦੇ ਸੀ C250 ਦੇ ਹਿਸਾਬ ਨਾਲ ਫਸਲਾਂ ਦੇ ਭਾਅ, ਜਿਹੜਾ ਡਾਕਟਰ ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ, ਇਹਨਾਂ ਨੇ A2 plus FL ਦੇ ਹਿਸਾਬ ਨਾਲ ਵਧਾਏ ਨੇ, ਜੋ ਮਰਜ਼ੀ ਬੋਲਣ ਹੁਣੇ। ਇਹਦੋਂ ਗਾਹਾਂ ਇਹ ਗੱਲਾਂ ਨਹੀਂ ਜਾਣੀਆਂ ਵੀ ਸਾਡੀ ਯੂਰੀਆ ਦਾ ਰੇਟ ਕਿੰਨਾ ਵਧਿਆ, ਬਲੈਕ 'ਚ ਮਿਲਦੀ ਆ, DAP black 'ਚ ਮਿਲ ਰਹੀ ਆ, ਨੈਨੋ DAP ਦੇਈ ਜਾਂਦੇ ਆ ਸਾਨੂੰ, ਡੀਜ਼ਲ ਦਾ ਰੇਟ ਕਿੰਨਾ ਵਧਿਆ, ਖੇਤੀ ਮਸ਼ੀਨਰੀ ਦਾ ਰੇਟ ਕਿੰਨਾ ਵਧਿਆ, ਤੇ ਜਿਹੜੇ ਬੀਜ ਨੇ ਇਹ 100-100% ਰੇਟਾਂ ਦਾ ਵਾਧਾ ਹੋ ਜਾਂਦਾ ਵਾ। ਔਰ ਇਹਦੋਂ ਗਾਂਹ ਲੇਬਰ ਦਾ ਕਿੰਨਾ ਵਾਧਾ ਹੋਇਆ। ਸਾਡੇ ਜਿਹੜੇ ਲਾਗਤ ਖਰਚੇ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵੱਧ ਰਹੇ ਨੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ C2 50% ਦੇ ਫਾਰਮੂਲੇ ਅਨੁਸਾਰ ਫਸਲਾਂ ਦੇ ਰੇਟ ਵਿੱਚ ਵਾਧਾ ਕੀਤਾ ਜਾਵੇ। ਇਸ ਕਰਕੇ ਇਹ ਵਾਧਾ ਨਾਕਾਫੀ ਆ, ਔਰ ਇਸ ਕਰਕੇ ਕੇਂਦਰ ਖੇਤੀ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਜਿਹੜਾ ਵਾ ਲਾਹੇਵੰਦ ਫਸਲਾਂ ਦਾ ਰੇਟ ਐਲਾਨ ਕਰੇ। ਧੰਨਵਾਦ।